Sandeep Short News ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦਰਸ਼ਨ ਕਰਾਵਾਂਗੇ ਪਿੰਡ ਸਿਸਵਾਂ ਦੇ ਸ਼ਿਵਾਲਿਕ ਦੀ ਪਹਾੜੀਆਂ ਦੀ ਗੋਦ ਦੇ ਵਿੱਚ ਸਥਿਤ ਭੈਰੋਂ ਜਤੀ ਮੰਦਿਰ ਦੇ। ਇਹ ਮੰਦਿਰ ਸਿਸਵਾਂ ਤੋਂ ਬੱਦੀ ਰੋਡ ਤੇ ਸਥਿਤ ਹੈ। ਇਸ ਮੰਦਿਰ ਦਾ ਜੋ ਇਤਿਹਾਸ ਹੈ ਤੇ ਉਸ ਦੀ ਰਹੱਸਮਈ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹਿੰਦੂ ਸ਼ਾਸਤਰਾਂ ਦੇ ਅਨੁਸਾਰ ਜੋ ਬਾਬਾ ਭੈਰੋ ਨਾਥ ਜੀ ਸੀ, ਉਹਨਾਂ ਦੀ ਉਤਪਤੀ ਭਗਵਾਨ ਸ਼ਿਵ ਜੀ ਤੋਂ ਹੋਈ ਹੈ। ਇਹਨਾਂ ਦੇ ਨੂੰ ਭਗਵਾਨ ਸ਼ਿਵ ਜੀ ਦਾ ਪੰਜਵਾਂ ਅਵਤਾਰ ਮੰਨਿਆ ਜਾਂਦਾ ਹੈ। ਬਾਬਾ ਭੈਰਵ ਨਾਥ ਜੀ ਦੀ ਕਈ ਰੂਪਾਂ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਕਿ ਕਾਲ ਭੈਰਵ ਜੀ, ਬਟੁਕ ਭੈਰਵ ਜੀ, ਆਨੰਦ ਭੈਰਵ ਜੀ ਦੇ ਕਪਾਲ ਭੈਰਵ ਜੀ ਦੇ। ਹੁਣ ਜਾਣਦੇ ਹਾਂ ਕਿ ਕਾਲ ਭੈਰਵ ਜੀ ਦੀ ਉਤਪਤੀ ਕਿਸ ਤਰ੍ਹਾਂ ਹੋਈ। ਸ਼ਾਸਤਰਾਂ ਦੇ ਵਿੱਚ ਇਹ ਗੱਲ ਉਲੇਖ ਵੀ ਕੀਤੀ ਹੈ ਕਿ ਇੱਕ ਵਾਰ ਸ਼ਿਵ ਜੀ ਤੇ ਬ੍ਰਹਮਾ ਜੀ ਦੀ ਕਿਸੇ ਗੱਲ ਤੇ ਬਹਿਸ ਛਿੜ ਗਈ ਸੀ। ਉਹ ਬਹਿਸ ਇੰਨੀ ਵੱਧ ਗਈ ਕਿ ਸ਼ਿਵ ਜੀ ਕਾਫੀ ਨਾਰਾਜ਼ ਹੋ ਗਏ ਸਨ ਤੇ ਉਹਨਾਂ ਨੇ ਬ੍ਰਹਮਾ ਜੀ ਨੂੰ ਦੰਡ ਦੇਣ ਦੇ ਲਈ ਕਾਲ ਭੈਰਵ ਜੀ ਦੀ ਉਤਪਤੀ ਕੀਤੀ। ਤੇ ਚਲੋ ਤੁਹਾਨੂੰ ਬਟੁਕ ਭੈਰਵ ਜੀ ਦਾ ਕਥਾ ਦੇ ਬਾਰੇ ਦੱਸਦੇ ਹਾਂ। ਉਸ ਕਥਾ ਦੇ ਬਾਰੇ ਜਾਣਕਾਰੀ ਹੋਵੇਗੀ ਕਿ ਪਰਮੇਸ਼ਵਰੀ ਮਾਂ ਕਾਲੀ ਨੂੰ ਸ਼ਾਂਤ ਕਰਨ ਦੇ ਲਈ ਪਰਮੇਸ਼ਵਰ ਭਗਵਾਨ ਸ਼ਿਵ ਜੀ ਮਾਤਾ ਜੀ ਦੇ ਚਰਨਾਂ ਦੇ ਨੀਚੇ ਲੇਟ ਗਏ ਸੀ। ਮਾਤਾ ਨੇ ਕਿਹਾ ਕਿ ਤੁਸੀਂ ਪੂਰਨ ਰੂਪ ਧਾਰਨ ਕਰੋ, ਤਾਂ ਭਗਵਾਨ ਸ਼ਿਵ ਜੀ ਨੇ ਆਪਣਾ ਪੂਰਨ ਰੂਪ ਦੇ ਵਿੱਚ ਆ ਗਏ ਤੇ ਮਾਤਾ ਨੇ ਉਹਨਾਂ ਨੂੰ ਪੂਰਨ ਬੇਨਤੀ ਕੀਤੀ ਕਿ ਤੁਸੀਂ ਆਪਣੇ ਆਪ ਵਿੱਚ ਤੋਂ ਉਸ ਬਟੁਕ ਰੂਪ ਨੂੰ ਬਾਹਰ ਨਿਕਾਲੋ। ਤਾਂ ਭਗਵਾਨ ਸ਼ਿਵ ਜੀ ਨੇ ਇਸ ਦਾ ਕਾਰਨ ਪੁੱਛਿਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਮਾਂ ਮੈਨੂੰ ਮਾਂ ਕਿਹਾ ਹੈ, ਪਰ ਤੁਸੀਂ ਤਾਂ ਮੇਰੇ ਸੁਆਮੀ ਹੈ, ਪੁੱਤਰ ਨਹੀਂ ਹੋ ਸਕਦੇ। ਪਰਮੇਸ਼ਵਰ ਨੇ ਪੂਰਨ ਰੂਪ ਬਟੁਕ ਰੂਪ ਧਾਰਨ ਕੀਤਾ ਤਾਂ ਮਾਤਾ ਨੇ ਕਿਹਾ ਕਿ ਬਟੁਕ ਰੂਪ ਨਾਲ ਸੰਸਾਰ ਦੀ ਰੱਖਿਆ ਕੀਤੀ ਜਾ ਜਾ ਸਕਦੀ ਹੈ। ਮੇਰੇ ਕ੍ਰੋਧ ਤੇ ਤੁਹਾਨੂੰ ਭੈਰਵ ਜੀ ਦੀ ਉਤਪਤੀ ਕੀਤੀ ਜਾਂਦੀ ਹੈ। ਅੱਜ ਤੋਂ ਬਟੁਕ ਭੈਰਵ ਜੀ ਦੇ ਰੂਪ ਵਿੱਚ ਮੇਰੇ ਰੂਪ ਵਿੱਚ ਜਾਣਿਆ ਜਾਵੇਗਾ। ਤਦ ਹੀ ਕਿਹਾ ਜਾਂਦਾ ਹੈ ਕਿ ਬਟੁਕ ਭੈਰਵ ਜੀ ਮਾਤਾ ਕਾਲੀ ਜੀ ਦੇ ਲਾਲਾ ਹੈ। ਤੇ ਹੁਣ ਮੰਦਿਰ ਦੇ ਇਤਿਹਾਸ ਦੇ ਬਾਰੇ ਜਾਣਦੇ ਹਾਂ ਕਿ ਇਹ ਮੰਦਿਰ ਦੋ ਸੌ ਤੋਂ ਤਿੰਨ ਸੌ ਸਾਲ ਪੁਰਾਣਾ ਹੈ। ਇੱਥੇ ਮਾਂ ਦੁਰਗਾ ਤੇ ਸ਼੍ਰੀ ਬਟੁਕ ਭੈਰਵ ਜੀ, ਹਨੂੰਮਾਨ ਜੀ ਤੇ ਗੋਰਖਨਾਥ ਜੀ ਦੀ ਪਿੰਡੀ ਸਰੂਪ ਬਿਰਾਜਮਾਨ ਹੈ। ਇਸ ਇੱਥੇ ਭੈਰਵ ਨਾਥ ਜੀ ਬਾਲ ਰੂਪ ਦੇ ਵਿੱਚ ਗੁਲਗੁਲੇ, ਮਿੱਠਾ ਤੇ ਬੱਚਿਆਂ ਨੂੰ ਜੋ ਪਸੰਦ ਭੋਜਨ ਹੈ ਉਹ ਇੱਥੇ ਚੜ੍ਹਾਇਆ ਜਾਂਦਾ ਹੈ। ਤੇ ਕਾਲ ਭੈਰਵ ਜੀ ਨੂੰ ਮਦਿਰਾ ਤੇ ਤਾਂਤਰਿਕ ਭੋਜਨ ਲਗਾਇਆ ਜਾਂਦਾ ਹੈ। ਰਹੱਸ ਦੀ ਗੱਲ ਇਹ ਹੈ ਕਿ ਇਸ ਮੰਦਿਰ ਦੀ ਛੱਤ ਨਹੀਂ ਹੁੰਦੀ ਤੇ ਅੱਠ ਵਜੇ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਕਿਸੇ ਨੂੰ ਵੀ ਰੁਕਣੇ ਦੀ ਇਜਾਜ਼ਤ ਨਹੀਂ ਹੁੰਦੀ। ਇੱਥੇ ਸ਼ਰਧਾਲੂ ਦੂਰ ਦੂਰ ਤੇ ਆਉਂਦੇ ਹਨ। ਇਸ ਵਾਰ ਇੱਕ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਬਾਬਾ ਜੀ ਦੇ ਸਾਲਾਨਾ ਭੰਡਾਰਾ ਕਰਵਾਇਆ ਗਿਆ, ਜਿਸ ਦੇ ਵਿੱਚ ਸੰਗਤਾਂ ਵੱਲੋਂ ਬਹੁਤ ਹੀ ਦੂਰ ਦੂਰ ਤੋਂ ਆਈਆਂ ਗਈਆਂ ਤੇ ਅਲੱਗ-ਅਲੱਗ ਪ੍ਰਕਾਰ ਦੇ ਭੋਜਨ ਲਗਾਏ ਗਏ।